ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ Sukhan Wala ਕਤਲ ਮਾਮਲੇ ਲੈ ਕੇ, ਕਿਉਂਕਿ ਇਸ ਮਾਮਲੇ ਲੈ ਕੇ ਅਨੇਕਾਂ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ। ਕਿਹਾ ਜਾ ਰਿਹਾ ਕਿ ਇਸ ਕਤਲ ਦੇ ਵਿੱਚ ਕੋਈ ਕਹਿ ਰਿਹਾ ਕਿ ਉਸਨੇ ਆਪਣੇ ਆਸ਼ਿਕ ਨੂੰ ਘਰ ਦੇ ਵਿੱਚ ਮਿਲਣ ਵਾਸਤੇ ਬੁਲਾਇਆ ਸੀ ਤੇ ਉਸਦੀ ਜਾਗ ਖੁੱਲ ਜਾਂਦੀ ਹੈ, ਜਿਸ ਕਰਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪਲੈਨਿੰਗ ਕੀਤੀ ਗਈ ਸੀ, ਫਿਰ ਇਸ ਕਤਲ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ। ਪਰ ਹੁਣ ਇਹਨਾਂ ਸਾਰੇ ਸਵਾਲਾਂ ਤੇ ਵਿਰਾਮ ਚਿੰਨ੍ਹ ਉਦੋਂ ਲੱਗ ਜਾਂਦੇ ਨੇ ਜਦੋਂ ਡੀਆਈਜੀ ਰੇਂਜ ਦੀ ਮੈਡਮ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਇੱਕ ਗੱਲ ਜਿਹੜੀ ਕਿ ਸਾਂਝੀ ਕਰ ਦਿੱਤੀ ਗਈ ਹੈ। postmortem report ਦੇ ਵਿੱਚ ਕੀ ਕੁਝ ਆਇਆ, ਕਿਹੜੀ postmortem report ਆਉਣੀ ਹਲੇ ਬਾਕੀ ਹੈ ਜਿਸ ਦੇ ਵਿੱਚ ਇਸ ਕਤਲ ਨੂੰ ਲੈ ਕੇ ਹੋਰ ਵੀ ਵੱਡਾ ਖੁਲਾਸਾ ਹੋਵੇਗਾ, ਤੇ ਜਦੋਂ ਇਹ ਕਤਲ ਕੀਤਾ ਗਿਆ ਸੀ ਤਾਂ ਉਸ ਵਕਤ ਰੁਪਿੰਦਰ ਕੌਰ ਨੇ ਕਿਵੇਂ ਪਲੈਨਿੰਗ ਕੀਤੀ, ਜਿਹੜਾ ਉਹਦਾ ਆਸ਼ਿਕ ਸੀ ਉਹ ਕਿਵੇਂ ਘਰ ਦੇ ਵਿੱਚ ਐਂਟਰ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹ ਕਤਲ ਦਾ ਕਿਵੇਂ ਰੌਲਾ ਪੈਂਦਾ, ਕੀ ਪਲੈਨਿੰਗ ਕੀਤੀ ਗਈ, ਇਹ ਸਾਰੀਆਂ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ ਕਿ ਅਸਲ ਵਜ੍ਹਾ ਕੀ ਸੀ। ਕੀ ਰੁਪਿੰਦਰ ਕੌਰ ਗੁਰਵਿੰਦਰ ਸਿੰਘ ਨੂੰ ਪਿਆਰ ਨਹੀਂ ਸੀ ਕਰਦੀ, ਉਸ ਨੂੰ ਪਸੰਦ ਨਹੀਂ ਸੀ ਕਰਦੀ, ਕੀ ਉਸ ਦੇ ਨਾਲ ਰਹਿਣਾ ਨਹੀਂ ਸੀ ਚਾਹੁੰਦੀ, ਕੀ ਗੁਰਵਿੰਦਰ ਸਿੰਘ ਰੁਪਿੰਦਰ ਕੌਰ ਨੂੰ ਤਲਾਕ ਨਹੀਂ ਸੀ ਦੇਣਾ ਚਾਹੁੰਦਾ?